ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸੰਸਾਰ ਦੀ ਯਾਤਰਾ ਕਰਦੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦਾ ਰਬਾਬੀ ਸੇਵਕ ਭਾਈ ਮਰਦਾਨਾ ਵੀ ਉਹਨਾਂ ਦੇ ਨਾਲ ਹੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਅੱਜ ਗੁਰੂ ਜੀ ਇਸ ਸੰਸਾਰ ਨੂੰ ਤਾਰਦੇ ਤਾਰਦੇ ਇੱਕ ਅਜਿਹੇ ਪਿੰਡ ਵਿੱਚ ਪਹੁੰਚੇ ਪਹੁੰਚ ਗਏ ਸੰਗਤ ਜੀ। ਉਹ ਪਿੰਡ ਬੜਾ ਪੁਰਾਣੇ ਤਰੀਕੇ ਦਾ ਹੈ, ਪੁਰਾਣੇ ਰਿਵਾਜਾਂ ਵਾਲਾ ਹੈ। ਉੱਥੋਂ ਦੇ ਲੋਕ ਬੜੇ ਸਾਦੇ ਹਨ ਤੇ ਪਰ ਉਹ ਡਰ ਵਿੱਚ ਵਸੇ ਹੋਏ ਹੈ। ਉਹਨਾਂ ਦਾ ਜਿਹੜਾ ਮਨ ਬੜਾ ਡਰਿਆ ਹੋਇਆ ਹੈ, ਉਹ ਵਹਿਮਾਂ ਭਰਮਾਂ ਵਿੱਚ ਪੈ ਕੇ ਆਪਣਾ ਜੀਵਨ ਬਿਤਾ ਰਹੇ ਹਨ। ਪਿੰਡ ਦੇ ਬਾਹਰ ਇੱਕ ਵੱਡਾ ਪਿੱਪਲ ਦਾ ਰੁੱਖ ਸੀ, ਲੋਕ ਉਸ ਨੂੰ ਪੂਜ ਰਹੇ ਹਨ। ਪਿੰਡ ਦੇ ਆਸੇ-ਪਾਸੇ ਮੜੀਆਂ ਮਸਾਣੀਆਂ ਹੈ, ਕੁਝ ਮੂਰਤੀਆਂ ਬਣੀਆਂ ਹੋਈਆਂ ਹੈ। ਇਸ ਤਰ੍ਹਾਂ ਦੇ ਲੋਕ ਹਨ ਤੇ ਉਹਨਾਂ ਨੇ ਆਪਣੇ ਆਪਣੇ ਦੇਵਤੇ ਬਣਾ ਰੱਖੇ ਹਨ ਅੱਡੋ ਅੱਡ। ਸੰਗਤ ਜੀ, ਗੁਰੂ ਨਾਨਕ ਦੇਵ ਜੀ ਇਸ ਸੰਸਾਰ ਵਿੱਚ ਕਿਉਂ ਆਏ? ਉਹਨਾਂ ਦੇ ਆਉਣ ਦਾ ਕੀ ਕਾਰਨ ਹੈ? ਉਹਨਾਂ ਨਾਲ ਉਹਨਾਂ ਦਾ ਅਵਤਾਰ ਕਿਉਂ ਹੋਇਆ? ਗੁਰੂ ਜੀ ਦਾ ਮਕਸਦ ਕੀ ਸੀ? ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਕਸਦ ਇਹੀ ਹੈ ਕਿ ਲੋਕਾਂ ਨੂੰ, ਜੋ ਲੋਕ ਭਰਮ ਵਿੱਚ ਪਏ ਹਨ, ਅੰਧ ਵਿਸ਼ਵਾਸ ਵਿੱਚ ਫਸੇ ਹਨ, ਉਹਨਾਂ ਨੂੰ ਰੱਬ ਨਾਲ ਜੋੜਨਾ, ਉਹਨਾਂ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਸਿਖਾਉਣਾ, ਇਹੀ ਉਹਨਾਂ ਦਾ ਮਕਸਦ ਸੀ। ਅੱਜ ਜਦੋਂ ਗੁਰੂ ਨਾਨਕ ਦੇਵ ਜੀ ਇਸ ਪਿੰਡ ਵਿੱਚ ਪਹੁੰਚੇ ਹਨ ਤੇ ਉਹ ਪਿੰਡ ਬੜਾ ਪੁਰਾਣਾ ਹੈ। ਉੱਥੋਂ ਦੇ ਲੋਕ ਬਿਲਕੁਲ ਸਾਦੇ ਹਨ, ਪਰ ਵਹਿਮ ਭਰਮ ਵਿੱਚ ਪਏ ਹਨ। ਤੇ ਗੁਰੂ ਜੀ ਜਦੋਂ ਪਿੰਡ ਦੇ ਕੋਲੇ ਪਹੁੰਚੇ ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਚੱਲ ਆਪਾਂ ਇਸ ਇੱਕ ਉੱਥੇ ਰੁੱਖ ਹੈ ਵੱਡਾ, ਉੱਥੇ ਆਪਾਂ ਆਰਾਮ ਕਰ ਲਈਏ, ਉਸ ਤੋਂ ਬਾਅਦ ਆਪਾਂ ਪਿੰਡ ਦੇ ਵਿੱਚ ਚੱਲਾਂਗੇ।
ਜਦੋਂ ਗੁਰੂ ਜੀ ਨੇ ਉਸ ਰੁੱਖ ਹੇਠਾਂ ਆਸਣ ਕੀਤਾ ਹੈ ਤੇ ਉਸ ਵੇਲੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਤੁਸੀਂ ਇੱਥੇ ਵਿਸ਼ਰਾਮ ਕਰੋ ਪਾਤਸ਼ਾਹ, ਮੈਂ ਪਿੰਡ ਵਿੱਚੋਂ ਕੁਝ ਛਕ ਆਵਾਂ, ਪਾਤਸ਼ਾਹ ਮੈਨੂੰ ਭੁੱਖ ਲੱਗੀ ਹੈ, ਆਪਾਂ ਬੜੇ ਲੰਮੇ ਸਮੇਂ ਤੋਂ ਤੁਰੇ ਆਉਂਦੇ ਹਾਂ। ਉਸ ਵੇਲੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਸ ਪਿੰਡ ਵਿੱਚ ਤੈਨੂੰ ਕੁਝ ਵੀ ਨਹੀਂ ਮਿਲਣਾ, ਤੂੰ ਨਾ ਜਾਵੀਂ। ਪਰ ਮਰਦਾਨਾ ਬੜਾ ਜਿੱਦੀ ਹੈ। ਉਹ ਕਹਿਣ ਲੱਗਿਆ, ਮਹਾਰਾਜ, ਪਿੰਡ ਦੇ ਲੋਕ ਹੈ, ਮੈਨੂੰ ਜਦੋਂ ਮੈਂ ਗਿਆ ਮੈਨੂੰ ਦੇਣਗੇ ਕੁਝ ਖਾਣ ਵਾਸਤੇ, ਮੈਂ ਆਪਣੀ ਭੁੱਖ ਮਿਟਾ ਲਾਂਗਾ। ਮਰਦਾਨਾ ਉੱਥੋਂ ਆਗਿਆ ਲੈ ਕੇ ਪਿੰਡ ਵਿੱਚ ਵੜ ਗਿਆ। ਜਦੋਂ ਉਹਨੇ ਪਿੰਡ ਵਿੱਚ ਜਾ ਕੇ ਵੇਖਿਆ ਹੈ ਕਿ ਉੱਥੋਂ ਦੇ ਲੋਕ ਬੜੇ ਅੰਧ ਵਿਸ਼ਵਾਸੀ ਹੈ, ਉਹ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਪਿੰਡ 'ਚੋਂ ਕੋਈ ਆਇਆ ਹੈ ਜਾਂ ਕੋਈ ਗਿਆ ਹੈ। ਉਸ ਵੇਲੇ ਭਾਈ ਮਰਦਾਨਾ ਪਿੰਡ ਵਿੱਚ ਘੁੰਮ ਰਿਹਾ ਹੈ ਕਿ ਮੈਨੂੰ ਕੋਈ ਪੁੱਛੇਗਾ ਕਿ ਭਾਈ ਤੂੰ ਕੌਣ ਹੈ, ਤੂੰ ਕੁਛ ਛਕਣਾ ਹੈ ਜਾਂ ਨਹੀਂ। ਉਹ ਮਰਦਾਨਾ ਉੱਥੇ ਪਿੰਡ ਵਿੱਚ ਘੁੰਮ ਰਿਹਾ ਹੈ, ਆਸੇ-ਪਾਸੇ ਵੇਖ ਰਿਹਾ, ਉਹਨਾਂ ਨੂੰ ਕੋਈ ਲੋਕ ਉਹਨੂੰ ਕੋਈ ਕੁਝ ਨਹੀਂ ਪੁੱਛ ਰਿਹਾ ਕਿ ਭਾਈ ਤੂੰ ਕੌਣ ਹੈ, ਕਿੱਥੋਂ ਆਇਆ ਹੈ। ਉਸ ਵੇਲੇ ਮਰਦਾਨਾ ਉਸੇ ਤਰ੍ਹਾਂ ਵਾਪਸ ਆ ਗਿਆ ਹੈ ਖਾਲੀ ਹੱਥੀ। ਜਦੋਂ ਗੁਰੂ ਜੀ ਦੇ ਕੋਲੇ ਪਹੁੰਚਿਆ ਮਰਦਾਨਾ ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਕਿਵੇਂ ਛਕਿਆ ਆ ਪ੍ਰਸ਼ਾਦਾ? ਉਸ ਵੇਲੇ ਉਹ ਕਹਿਣ ਲੱਗਿਆ, ਮਹਾਰਾਜ, ਇੱਥੋਂ ਦੇ ਲੋਕ ਤਾਂ ਬੜੇ ਬੇਰੁਖੇ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪਿੰਡ 'ਚ ਕੋਈ ਆਇਆ ਹੈ, ਉਹਨਾਂ ਨੇ ਮੈਨੂੰ ਬੁਲਾਇਆ ਹੀ ਵੀ ਨਹੀਂ। ਤੇ ਗੁਰੂ ਜੀ ਕਹਿਣ ਲੱਗੇ, ਤੈਨੂੰ ਕਿਹਾ ਸੀ ਕਿ ਤੈਨੂੰ ਇੱਥੋਂ ਕੁਝ ਨਹੀਂ ਮਿਲਣਾ। ਤੇ ਉਸ ਵੇਲੇ ਉਹ ਕਹਿਣ ਲੱਗਿਆ, ਮਰਦਾਨਾ ਕਹਿਣ ਲੱਗਿਆ, ਮਹਾਰਾਜ, ਮੈਨੂੰ ਇਸ ਪਿੰਡ ਵਿੱਚ ਇੱਕ ਅਜੀਬ ਘਟਨਾ ਦੇਖੀ ਹੈ ਮੈਂ ਕਿ ਇੱਥੋਂ ਦੇ ਲੋਕ ਜਿਹੜੇ ਅੰਧ ਵਿਸ਼ਵਾਸੀ ਬਹੁਤ ਹੈ। ਉਹ ਕਹਿੰਦਾ, ਕੋਈ ਪਿੱਪਲ ਦੀ ਪੂਜਾ ਕਰ ਰਿਹਾ ਹੈ, ਕੋਈ ਮਸਾਣੀ ਨੂੰ ਪੂਜ ਰਿਹਾ ਹੈ, ਕਿਸੇ ਨੇ ਮੂਰਤੀ ਦੇ ਗਲ ਵਿੱਚ ਹਾਰ ਪਾ ਰੱਖਿਆ ਹੈ। ਇਹਨਾਂ ਨੇ ਅੱਡੋ ਅੱਡ ਆਪਣੇ ਮੰਦਰ ਬਣਾਏ ਹੈ ਤੇ ਅੱਡੋ ਅੱਡ ਪੂਜਾ ਕਰ ਰਹੇ ਹੈ। ਛੋਟਾ ਜਿਹਾ ਪਿੰਡ ਹੈ ਮਹਾਰਾਜ।
ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ, ਤਾਂ ਹੀ ਤਾਂ ਆਪਾਂ ਨੂੰ ਰੱਬ ਨੇ ਇੱਥੇ ਭੇਜਿਆ ਹੈ ਕਿ ਇੱਥੋਂ ਦੇ ਲੋਕਾਂ ਨੂੰ ਰਸਤੇ ਵਿੱਚ ਪਾਉਣਾ ਹੈ, ਸਿੱਧੇ ਰਸਤੇ ਪਾਉਣਾ ਹੈ। ਜਦੋਂ ਗੁਰੂ ਜੀ ਉੱਥੋਂ ਤੁਰੇ ਹਨ ਪਿੰਡ ਵਿੱਚ ਆਉਣ ਵਾਸਤੇ, ਤੇ ਪਿੰਡ ਤੋਂ ਬਾਹਰ ਇੱਕ ਬੜਾ ਪੁਰਾਣਾ ਪਿੱਪਲ ਦਾ ਪੇੜ ਹੈ। ਗੁਰੂ ਜੀ ਉਸ ਪਿੱਪਲ ਦੇ ਪੇੜ ਕੋਲੇ ਪਹੁੰਚ ਗਏ। ਉਹ ਜਿਹੜਾ ਪੇੜ ਹੈ ਨਾ, ਉਹਦੇ ਆਸੇ-ਪਾਸੇ ਬੜੇ ਧਾਗੇ ਬੰਨੇ ਹੋਏ ਹੈ ਤੇ ਪਿੱਪਲ ਦੇ ਥੱਲੇ ਦੀਵੇ ਬਲ ਰਹੇ ਹਨ। ਇੱਕ ਅਜੀਬ ਜਿਹਾ ਮਾਹੌਲ ਉੱਥੇ ਬਣਿਆ ਹੋਇਆ ਹੈ। ਤੇ ਉਸ ਵੇਲੇ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਇਹ ਇਹ ਕੀ ਹੈ? ਇਹ ਲੋਕ ਕਿੱਦਾਂ ਦੇ ਲੋਕ ਇੱਥੋਂ ਦੇ, ਕਿਵੇਂ ਪੂਜਾ ਕਰਦੇ ਹੈ? ਗੁਰੂ ਜੀ ਨੇ ਉਸ ਪਿੱਪਲ ਥੱਲੇ ਆਪਣਾ ਆਸਣ ਲਾਇਆ ਹੈ ਤੇ ਕਹਿਣ ਲੱਗਿਆ, ਮਰਦਾਨਿਆ, ਰਬਾਬ ਵਜਾਓ ਤੇ ਆਪਾਂ ਬਾਣੀ ਗਾਈਏ। ਉਸ ਵੇਲੇ ਮਰਦਾਨੇ ਨੇ ਰਬਾਬ ਦੀ ਧੁਨ ਛੇੜੀ ਹੈ। ਅੱਜ ਐਸੀ ਧੁਨ ਛਿੜੀ ਹੈ ਕਿ ਪੰਛੀ ਵੀ ਕੋਲੇ ਆ ਕੇ ਬੈਠ ਗਏ ਤੇ ਆਸੇ-ਪਾਸੇ ਜਾਨਵਰ ਘੁੰਮ ਰਹੇ, ਉਹ ਵੀ ਉੱਥੇ ਆ ਕੇ ਬੈਠ ਗਏ, ਕਿਉਂਕਿ ਧੁਨ ਵਿੱਚ ਐਡੀ ਤਾਕਤ ਹੈ, ਗੁਰੂ ਜੀ ਦੀ ਧੁਨ ਵਿੱਚ ਤਾਕਤ ਹੈ, ਬਾਣੀ ਵਿੱਚ। ਜਦੋਂ ਮਰਦਾਨੇ ਨੇ ਰਬਾਬ ਵਜਾਈ ਹੈ ਤੇ ਗੁਰੂ ਜੀ ਬਾਣੀ ਗਾਉਣ ਲੱਗ ਪਏ। ਜਦੋਂ ਗੁਰੂ ਜੀ ਨੇ ਬਾਣੀ ਗਾਈ ਹੈ ਤੇ ਉਹ ਪਿੰਡ ਦੇ ਲੋਕ ਇੱਕਦਮ ਹੈਰਾਨ ਹੋ ਕੇ ਵੇਖਣ ਲੱਗ ਗਏ ਕਿ ਅੱਜ ਇਹ ਕੀ ਕੌਤਕ ਵਰਤ ਰਿਹਾ ਹੈ, ਇਹ ਕੌਣ ਹੈ ਸਾਧੂ, ਇਹ ਕੀ ਬੋਲ ਰਹੇ ਹਨ, ਇਹ ਕੀ ਗਾ ਰਹੇ ਹਨ। ਤੇ ਉਹ ਕਹਿੰਦੇ ਵੀ ਜਿਹੜਾ ਸਾਡਾ ਪਿੱਪਲ ਹੈ, ਇਹਨਾਂ ਨੇ ਇੱਥੇ ਇੱਕ ਡੇਰਾ ਕੀਤਾ ਹੈ, ਸਾਡਾ ਤਾਂ ਧਰਮ ਭ੍ਰਸ਼ਟ ਕਰਤਾ ਇਹਨਾਂ ਨੇ। ਉਹ ਲੋਕ ਜਦੋਂ ਉਹ ਕੋਲੇ ਆਏ ਗੁਰੂ ਜੀ ਦੇ ਤੇ ਗੁਰੂ ਜੀ ਬਾਣੀ ਗਾ ਰਹੇ ਹਨ। ਜਿਵੇਂ ਲੋਕ ਕੋਲੇ ਆਉਂਦੇ ਹੈ, ਉਹਨਾਂ ਦੇ ਮਨ ਸ਼ਾਂਤ ਹੋ ਰਿਹਾ ਤੇ ਉਹ ਉੱਥੇ ਬੈਠ ਕੇ ਗੁਰੂ ਜੀ ਦੀ ਬਾਣੀ ਸੁਣਨ ਲੱਗ ਪਏ। ਜਦੋਂ ਗੁਰੂ ਜੀ ਨੇ ਸ਼ਬਦ ਪੂਰਾ ਕੀਤਾ ਹੈ, ਗੁਰੂ ਜੀ ਨੇ ਆਪਣੇ ਨੇਤਰ ਖੋਲ੍ਹੇ ਤੇ ਸਾਹਮਣੇ ਬੈਠੇ ਲੋਕ ਹੈਰਾਨ ਹਨ ਕਿ ਅੱਜ ਇਹ ਕੀ ਹੋਇਆ ਹੈ, ਇਹ ਲੋਕ ਕਿੱਥੋਂ ਆਏ ਆ, ਕੌਣ ਹੈ? ਤੇ ਗੁਰੂ ਨਾਨਕ ਦੇਵ ਜੀ ਉਸ ਪਿੱਪਲ ਥੱਲੇ ਬੈਠੇ ਹਨ ਤੇ ਉਹ ਸ਼ਬਦ ਦੀ ਮਿੱਠੀ ਧੁਨ, ਗੁਰੂ ਜੀ ਦੀ ਮਿੱਠੀ ਬਾਣੀ ਸੁਣ ਕੇ ਲੋਕ ਉੱਥੋਂ ਦੇ ਭਾਵੁਕ ਹੋ ਗਏ, ਆਪਣੇ ਆਪ ਨੂੰ ਹੈਰਾਨ ਕਰਨ ਲੱਗ ਪਏ। ਪਿੰਡ ਦੇ ਲੋਕ ਹੈਰਾਨ ਹੋ ਗਏ ਤੇ ਕੁਝ ਲੋਕ ਡਰ ਗਏ।
ਤੇ ਉਹ ਕਹਿਣ ਲੱਗੇ, ਕੁਝ ਬਜ਼ੁਰਗ ਕਹਿਣ ਲੱਗੇ, ਬਾਬਾ ਜੀ, ਤੁਸੀਂ ਇਸ ਪਿੱਪਲ ਥੱਲੇ ਨਾ ਬੈਠੋ, ਇਹ ਸਾਡਾ ਗੁਰੂ ਹੈ, ਤੁਹਾਨੂੰ ਕੁਝ ਹੋ ਜਾਵੇਗਾ। ਪਰ ਗੁਰੂ ਜੀ ਨੇ ਕੁਝ ਸਮੇਂ ਬਾਅਦ ਲੋਕਾਂ ਨੇ ਵੇਖਿਆ ਕਿ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਹੋਇਆ, ਇਹ ਉਵੇਂ ਹੀ ਬੈਠੇ ਜਿਵੇਂ ਬੈਠੇ ਸਨ, ਨਾ ਕੋਈ ਅਨਹੋਣੀ ਹੋਈ ਇਹਨਾਂ ਨਾਲ। ਤੇ ਇੱਕ ਆਦਮੀ ਨੇ ਹੌਲੀ ਆਵਾਜ਼ ਵਿੱਚ ਪੁੱਛਿਆ, ਜੇ ਰੱਬ ਇਸ ਰੁੱਖ ਵਿੱਚ ਹੈ ਤਾਂ ਇਹ ਫਕੀਰ ਨੂੰ ਕੁਝ ਕਿਉਂ ਨਹੀਂ ਹੋਇਆ? ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਥੋੜਾ ਜਿਹਾ ਮੁਸਕਰਾਇਆ ਤੇ ਆਖਿਆ, ਭਾਈ, ਰੱਬ ਰੁੱਖ ਵਿੱਚ ਨਹੀਂ ਹੁੰਦਾ, ਰੱਬ ਤਾਂ ਇਨਸਾਨ ਦੇ ਅੰਦਰ ਹੀ ਬੈਠਾ ਹੈ, ਪਰ ਆਪਾਂ ਉਹਨੂੰ ਭੁੱਲ ਗਏ ਹਾਂ। ਉੱਥੋਂ ਦੇ ਲੋਕ ਇਹ ਗੱਲਾਂ ਬੜੀ ਧਿਆਨ ਨਾਲ ਸੁਣਨ ਲੱਗ ਪਏ। ਗੁਰੂ ਜੀ ਕਹਿਣ ਲੱਗੇ, ਭਾਈ, ਇਹ ਰੱਬ ਆਪਣੇ ਅੰਦਰ ਹੀ ਬੈਠਾ ਹੈ, ਪਰ ਆਪਾਂ ਕਦੇ ਉਹਨੂੰ ਪਛਾਣਿਆ ਨਹੀਂ ਹੈ, ਰੱਬ ਕੀ ਹੁੰਦਾ ਆਪਾਂ ਨੂੰ ਪਤਾ ਹੀ ਨਹੀਂ ਹੈ। ਤੇ ਉੱਥੇ ਗੁਰੂ ਜੀ ਨੇ ਸਮਝਾਇਆ ਹੈ, ਫਿਰ ਕਿਹਾ, ਜੇ ਰੱਬ ਸਿਰਫ ਪਿੱਪਲ ਵਿੱਚ ਹੁੰਦਾ ਤਾਂ ਫਿਰ ਇਹ ਆਪ ਜੜ ਕਿਉਂ ਹੁੰਦਾ? ਗੁਰੂ ਜੀ ਕਹਿਣ ਲੱਗੇ, ਭਾਈ, ਇਹ ਤਾਂ ਆਪ ਇੱਕ ਜੜ ਹੈ, ਇਹ ਤਾਂ ਆਪ ਇੱਕ ਉਮਰ ਭੋਗ ਰਿਹਾ ਹੈ, ਇਹ ਵੀ ਇੱਕ ਜੀਵਨ ਹੈ ਰੁੱਖ ਜਿਹੜਾ। ਲੋਕ ਇਹ ਗੱਲਾਂ ਸੁਣ ਕੇ ਬੜੇ ਹੈਰਾਨ ਹੋਏ ਤੇ ਸੋਚਾਂ ਵਿੱਚ ਪੈ ਗਏ। ਫਿਰ ਗੁਰੂ ਨਾਨਕ ਜੀ ਪਿੰਡ ਦੀ ਜਿੱਥੇ ਮਸਾਣੀ ਦੀ ਪੂਜਾ ਹੋ ਰਹੀ ਉੱਥੇ ਗਏ ਤੇ ਲੋਕ ਘਬਰਾ ਗਏ। ਉਹ ਕਹਿਣ ਲੱਗੇ, ਬਾਬਾ ਜੀ, ਉੱਥੇ ਨਾ ਜਾਇਓ, ਉਹ ਬੜੀ ਸ਼ਕਤੀ ਵਾਲੀ ਜਗ੍ਹਾ ਹੈ। ਪਰ ਗੁਰੂ ਜੀ ਉੱਥੇ ਵੀ ਜਾ ਕੇ ਬੈਠ ਗਏ ਤੇ ਉੱਥੇ ਜਾ ਕੇ ਭਾਈ ਮਰਦਾਨੇ ਨੇ ਫਿਰ ਰਬਾਬ ਵਜਾਈ ਤੇ ਗੁਰੂ ਜੀ ਨੇ ਫਿਰ ਬਾਣੀ ਗਾਈ। ਉੱਥੋਂ ਸ਼ਬਦ ਗਾਉਣ ਕੀਤਾ ਹੈ, ਲੋਕ ਉੱਥੇ ਇਕੱਠੇ ਹੋ ਗਏ। ਉਹ ਸੋਚਣ ਲੱਗੇ ਕਿ ਇਹਨਾਂ ਨੂੰ ਇੱਥੋਂ ਵੀ ਕੁਝ ਨਹੀਂ ਹੋਇਆ, ਇਹ ਤਾਂ ਬੜੀ ਜਗ੍ਹਾ ਸ਼ਕਤੀ ਵਾਲੀ ਹੈ ਸਾਡੀ ਮਸਾਣੀ ਵਾਲੀ। ਤੇ ਗੁਰੂ ਜੀ ਨੇ ਕਿਹਾ, ਜਿੱਥੇ ਰੱਬ ਹੈ ਉੱਥੇ ਡਰ ਦਾ ਕੋਈ ਟਿਕਾਣਾ ਨਹੀਂ। ਰੱਬ ਦਾ ਰੱਬ ਦੀ ਪੂਜਾ, ਰੱਬ ਦਾ ਪਿਆਰ, ਜਿੱਥੇ ਪਿਆਰ ਹੈ ਉੱਥੇ ਰੱਬ ਹੈ, ਜਿੱਥੇ ਵਿਸ਼ਵਾਸ ਉੱਥੇ ਰੱਬ ਹੈ, ਜਿੱਥੇ ਸੇਵਾ ਉੱਥੇ ਰੱਬ ਹੈ। ਤੇ ਲੋਕਾਂ ਦਾ ਡਰ ਹੌਲੀ ਹੌਲੀ ਘਟ ਗਿਆ, ਲੋਕ ਹੌਲੀ ਹੌਲੀ ਉਸ ਗੱਲ ਨੂੰ ਸਮਝਣ ਲੱਗ ਪਏ। ਤੇ ਇੱਕ ਬਜ਼ੁਰਗ ਮਾਤਾ ਦੀਆਂ ਅੱਖਾਂ ਭਰ ਆਈਆਂ, ਉਹ ਬੋਲੀ, ਅਸੀਂ ਤਾਂ ਸਾਰੀ ਉਮਰ ਇਸ ਤਰ੍ਹਾਂ ਹੀ ਜੀ ਰਹੇ ਹਨ ਮਹਾਰਾਜ। ਤੇ ਗੁਰੂ ਜੀ ਕਹਿਣ ਲੱਗੇ, ਪਿਆਰਿਓ, ਪਿਆਰ ਨਾਲ ਡਰ ਛੱਡੋ, ਇੱਕ ਰੱਬ ਨੂੰ ਮੰਨੋ, ਸੱਚ ਬੋਲੋ, ਨੇਕੀ ਕਰੋ। ਗੁਰੂ ਜੀ ਕਹਿਣ ਲੱਗੇ, ਭਾਈ ਜਦੋਂ ਆਪਾਂ ਸੱਚੀ ਕਮਾਈ ਕਰਾਂਗੇ, ਸੱਚ ਦੀ ਮਿਹਨਤ ਕਰਾਂਗੇ, ਇੱਕ ਰੱਬ ਨੂੰ ਮੰਨਾਂਗੇ ਤੇ ਆਪਣੇ ਪਿੰਡ ਵਿੱਚ ਖੁਸ਼ੀਆਂ ਜੀਵਨ ਆਉਣਗੇ, ਆਪਣੀਆਂ ਹਰ ਇੱਛਾ ਪੂਰੀਆਂ ਹੋਣਗੀਆਂ। ਉਸ ਦਿਨ ਤੋਂ ਲੋਕ ਲੋਕਾਂ ਦੀ ਸੋਚ ਬਦਲ ਗਈ। ਉਹਨਾਂ ਨੇ ਕਿਹਾ, ਮਹਾਰਾਜ, ਅੱਜ ਤੋਂ ਬਾਅਦ ਅਸੀਂ ਨਾ ਪਿੱਪਲ, ਨਾ ਜੰਡ, ਨਾ ਕਿਸੇ ਮਸਾਣੀ ਨੂੰ ਨਹੀਂ ਮੰਨਦੇ, ਅੱਜ ਤੋਂ ਬਾਅਦ ਅਸੀਂ ਇੱਕ ਰੱਬ ਦਾ ਨਾਮ ਜਪਾਂਗੇ। ਉਹ ਲੋਕ ਗੁਰੂ ਜੀ ਦੇ ਸੇਵਕ ਬਣ ਗਏ ਤੇ ਗੁਰੂ ਜੀ ਨੇ ਕਿਹਾ, ਭਾਈ ਸਤਨਾਮ ਦਾ ਜਾਪ ਜਪਿਆ ਕਰੋ ਤੇ ਖੁਸ਼ ਰਹੋ। ਉਹ ਕਹਿਣ ਲੱਗੇ, ਇੱਕ ਰੱਬ ਨੂੰ ਮੰਨੋ, ਮੰਨਣ ਲੱਗ ਪਏ, ਇੱਕ ਦੂਜੇ ਦੀ ਮਦਦ ਕਰਨ ਲੱਗ ਪਏ, ਝੂਠ ਛੱਡ ਦਿੱਤਾ, ਸੱਚ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਤੇ ਉਹ ਕਹਿਣ ਲੱਗੇ, ਮਹਾਰਾਜ, ਅੱਜ ਤੋਂ ਬਾਅਦ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੇ। ਤੇ ਗੁਰੂ ਜੀ ਉੱਥੇ ਦੋ ਦਿਨ ਰੁਕੇ ਹਨ। ਗੁਰੂ ਜੀ ਕਹਿਣ ਲੱਗੇ, ਭਾਈ ਇੱਥੇ ਇੱਕ ਧਰਮਸ਼ਾਲਾ ਬਣਾਓ ਤੇ ਤੁਸੀਂ ਆਪਣਾ ਇੱਥੇ ਬਹਿ ਕੇ ਨਾਮ ਜਪਿਆ ਕਰੋ ਤੇ ਇੱਥੇ ਇੱਕ ਦਿਨ ਲੰਗਰ ਲਾਇਆ ਕਰੋ ਤੇ ਛਕਿਆ ਕਰੋ, ਨਾਲ ਛਕਾਇਆ ਕਰੋ ਗਰੀਬਾਂ ਨੂੰ। ਉਸ ਤੋਂ ਬਾਅਦ ਲੋਕ ਉੱਥੋਂ ਦੇ ਬਿਲਕੁਲ ਸੌਖੇ ਹੋ ਗਏ ਤੇ ਰੱਬ ਦੇ ਕਹਿਣੇ ਚੱਲਣ ਲੱਗ ਪਏ, ਜਿਵੇਂ ਗੁਰੂ ਜੀ ਨੇ ਕਿਹਾ ਉਵੇਂ ਹੀ ਮੰਨਣ ਲੱਗ ਪਵੇ। ਉਹ ਆਪਣੀਆਂ ਕਿਰਤ ਕਮਾਈਆਂ ਕਰਦੇ ਹੈ, ਦਸਵੰਧ ਕੱਢਦੇ ਹੈ ਤੇ ਉੱਥੇ ਲੰਗਰ ਚਲਾ ਕੇ ਲੋਕਾਂ ਦੀ ਸੇਵਾ ਕਰਦੇ ਹੈ। ਤੇ ਅੱਜ ਉਹ ਪਿੰਡ ਬੜਾ ਸਿੱਧਾ ਸਧਾਰਨ ਹੋ ਗਿਆ ਹੈ, ਲੋਕ ਰੱਬ ਨੂੰ ਮੰਨਣ ਲੱਗ ਪਏ। ਤੇ ਉੱਥੋਂ ਜੋ ਉਹਨਾਂ ਨੇ ਮੜੀਆਂ ਮਸਾਣੀਆਂ ਸਭ ਪੱਟ ਕੇ ਬਾਹਰ ਸਿੱਟਤੀਆਂ ਪਿੰਡ ਤੋਂ, ਤੇ ਪਿੰਡ ਦੇ ਲੋਕ ਇੱਕਦਮ ਸੌਖੇ ਤੇ ਸਿੱਧੇ ਹੋ ਗਏ। ਤੇ ਉਸ ਤੋਂ ਬਾਅਦ ਗੁਰੂ ਜੀ ਅੱਗੇ ਚਲੇ ਗਏ ਹਨ।